ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਹਾਂ, ਕੋਈ ਖਾਣੇ ਵਾਲੀ ਡਿਸ਼ ਆਪਾਂ ਨਹੀਂ ਬਣਾਵਾਂਗੇ, ਅੱਜ ਆਪਾਂ ਬਣਾਵਾਂਗੇ mehndi. ਕਿਉਂਕਿ ਜੇ ਆਪਾਂ ਕੈਮੀਕਲ ਵਾਲੀਆਂ ਚੀਜ਼ਾਂ ਲਾਉਂਦੇ ਹਾਂ ਜੀ, ਜ਼ਿਆਦਾ ਧੌਲੇ ਆਉਂਦੇ ਨੇ। ਜੇ ਕੋਈ ਡਾਈ ਲਾਉਂਦੇ ਹਾਂ ਤਾਂ ਡਾਈ ਲਾਉਣ ਨਾਲ ਆਪਣੇ ਵਾਲ ਕੈੜੇ ਹਾਰਡ ਹੋ ਜਾਂਦੇ ਨੇ। ਜੇ ਆਪਾਂ ਹੱਥਾਂ ਵਾਲੀ mehndi ਲਾਉਂਦੇ ਹਾਂ ਤਾਂ ਆਪਣੇ ਵਾਲ ਲਾਲ ਜ਼ਿਆਦਾ ਹੋ ਜਾਂਦੇ ਨੇ, ਲਾਲ ਲਾਲ ਬੁਰੇ ਲੱਗਦੇ ਨੇ। ਹਰੇਕ ਭੈਣ ਨੂੰ ਇਹ ਲਾਉਂਦੇ ਆ mehndi ਤਾਂ ਹਰੇਕ ਨੂੰ ਲਾਉਣੀ ਪੈਂਦੀ ਆ। ਲਾਲ ਵਾਲ ਨਹੀਂ ਚੰਗੇ ਲੱਗਦੇ, ਲਾਲ ਲਾਲ ਵਾਲ ਬੁਰੇ ਲੱਗਦੇ ਨੇ। ਇਸ ਲਈ ਆਪਾਂ ਹੱਥਾਂ ਵਾਲੀ mehndi ਨੂੰ ਅੱਜ ਉਹ ਰੰਗ color ਦੇਣ ਦਾ ਉਹ ਕਰਦੇ ਹਾਂ। ਆਪਾਂ ਗੈਸ ਬਾਲ ਲੈਂਦੇ ਹਾਂ ਉਹਨੂੰ। ਆਪਾਂ ਹੱਥਾਂ ਵਾਲੀ mehndi ਨੂੰ ਕਾਲਾ color ਕਿਵੇਂ ਬਣਾਉਣਾ, ਉਹਦੇ ਲਈ ਆਪਾਂ ਨੇ ਆਹ ਗੈਸ ਬਾਲ ਲਿਆ। ਇਹਦੇ ਵਿੱਚ ਆਪਾਂ ਇੱਕ ਗਲਾਸ ਪਾਣੀ ਦਾ ਪਾ ਲੈਂਦੇ ਹਾਂ। ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲੈਣਾ। ਉਨੀ ਦੇਰ ਤੱਕ ਆਪਾਂ ਪਾਣੀ ਨੂੰ ਉਬਾਲਾਂਗੇ, ਉਬਾਲੀ ਆਉਣ ਤੱਕ ਆਪਾਂ ਇਹਦੇ ਵਿੱਚ ਕੋਈ ਚੀਜ਼ ਨਹੀਂ ਪਾਵਾਂਗੇ। ਇਹਨੂੰ ਆਪਾਂ ਪਾਣੀ ਨੂੰ ਉਬਾਲੀ ਦੇ ਲੈਣੀ ਆ, ਕਿਉਂਕਿ ਜੇ ਆਪਾਂ mehndi ਸਿੰਪਲ mehndi ਲਾਉਂਦੇ ਆ ਜੀ, ਹੁੰਦੀ ਤਾਂ ਉਹ ਵਧੀਆ, ਕੋਈ ਨੁਕਸਾਨ ਨਹੀਂ ਦਿੰਦੀ, ਪਰ ਉਹਦੇ ਨਾਲ ਵਾਲ ਲਾਲ ਹੁੰਦੇ ਨੇ। ਜੇ ਆਪਾਂ ਉਹਨੂੰ ਥੋੜ੍ਹੀ ਜਿਹੀ ਮਿਹਨਤ ਕਰ ਲਾਂਗੇ ਤਾਂ ਉਹ ਬਿਲਕੁਲ ਕਾਲੀ ਹੋ ਜੂਗੀ, ਪਤਾ ਨਹੀਂ ਲੱਗਣਾ ਵੀ mehndi ਲਾਈ ਹੋਈ ਆ ਜਾਂ ਆਪਣੇ ਵਾਲ ਨੇ ਕਾਲੇ। ਚਲੋ ਜੀ, ਆਪਾਂ ਪਾਣੀ ਉਬਾਲ ਲੈਂਦੇ ਹਾਂ। ਲਓ ਜੀ, ਪਾਣੀ ਆਪਣਾ ਦੇਖੋ ਉਬਾਲੀ ਆਉਣ ਲੱਗ ਗਈ, ਬੁਲਬੁਲੀਆਂ ਜਿਹੀਆਂ ਉੱਠ ਖੜੀਆਂ ਵਿੱਚ। ਥੋੜ੍ਹਾ ਜਿਹਾ ਆਪਾਂ ਇਹਨੂੰ ਹੋਰ ਚੰਗੀ ਤਰ੍ਹਾਂ ਉਬਾਲ ਲੈਂਦੇ ਹਾਂ। ਲਓ ਜੀ, ਪਾਣੀ ਆਪਣਾ ਦੇਖੋ ਉਬਲਣ ਲੱਗ ਗਿਆ। ਹੁਣ ਇਹਦੇ ਵਿੱਚ ਆਪਾਂ ਇੱਕ ਚਮਚਾ ਚਾਹ ਪੱਤੀ ਦਾ ਪਾ ਲੈਂਦੇ ਹਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਦੋ ਤਿੰਨ ਉਬਾਲੀਆਂ ਦੇ ਲੈਂਦੇ ਹਾਂ ਚਾਹ ਪੱਤੀ ਨੂੰ। ਜਿੰਨੀ ਦੇਰ ਤੱਕ ਆਪਣੀ ਚਾਹ ਪੱਤੀ color ਨਹੀਂ ਛੱਡਦੀ, ਉਨੀ ਦੇਰ ਤੱਕ ਆਪਾਂ ਉਬਾਲ ਲੈਂਦੇ ਹਾਂ, ਕਿਉਂਕਿ ਮਿਹਨਤ ਤਾਂ ਥੋੜ੍ਹੀ ਜਿਹੀ ਆਉਂਦੀ ਹੈ ਜੀ, ਪਰ ਤੁਸੀਂ ਐਂ ਕਹੋਗੇ ਵੀ ਟਰਾਈ ਕਰਕੇ ਦੇਖਿਓ ਵੀ ਹਾਂ ਜ਼ਰੂਰੀ ਬਹੁਤ ਵਧੀਆ ਰਿਜ਼ਲਟ ਆਉਂਦਾ ਇਹਦਾ। ਲਓ ਜੀ, ਇਹ ਚਮਚਾ ਆਪਣਾ ਵੱਡਾ, ਇੱਕ ਚਮਚਾ ਹੀ ਆਪਾਂ ਇਹਦੇ ਵਿੱਚ ਪਾ ਲੈਣਾ ਕਲੌਂਜੀ ਦਾ। ਕਲੌਂਜੀ ਨੂੰ ਵੀ ਆਪਾਂ ਦੋ ਤਿੰਨ ਉਬਾਲੀਆਂ ਚੰਗੀ ਤਰ੍ਹਾਂ ਦੇ ਲੈਂਦੇ ਹਾਂ। ਚੰਗੀ ਤਰ੍ਹਾਂ ਬਸ ਉਬਾਲਣ ਦਾ ਹੀ ਐਂ ਆ ਵੀ ਜਿਹੜੀਆਂ ਦੋਨੇ ਚੀਜ਼ਾਂ color ਛੱਡ ਦੇਣ। ਕਲੌਂਜੀ ਨੂੰ ਵੀ ਆਪਾਂ ਚੰਗੀ ਤਰ੍ਹਾਂ ਉਬਾਲੀ ਦੇ ਲੈਂਦੇ ਹਾਂ।
ਲਓ ਜੀ, ਇੱਕ ਚਮਚਾ ਆਪਾਂ ਇਹਦੇ ਵਿੱਚ ਪਾ ਲੈਣਾ ਚੌਲਾਂ ਦਾ। ਚੌਲਾਂ ਨੂੰ ਆਪਾਂ ਉਨੀ ਦੇਰ ਤੱਕ ਪਕਾਵਾਂਗੇ ਜਿੰਨੀ ਦੇਰ ਤੱਕ ਆਪਣੇ ਚੌਲ ਸੌਫਟ ਨਹੀਂ ਹੋ ਜਾਂਦੇ। ਚੰਗੀ ਤਰ੍ਹਾਂ 2-3 ਵਾਲੀਆਂ ਆਪਾਂ ਨੇ ਦੇ ਲੈਣੀਆਂ ਨੇ, ਤਾਂ ਜੋ ਜਿਹੜਾ ਇਹ ਆਪਣਾ ਮਿਸ਼ਰਣ, ਆਹ ਆਪਣਾ ਪਾਣੀ ਹੈ, ਗਾੜਾ ਹੋ ਜਾਵੇ। ਚੌਲਾਂ ਨਾਲ ਰਿੱਝ ਰਿੱਝ ਕੇ ਥੋੜਾ ਜਿਹਾ ਗਾੜਾ ਹੋ ਜਾਵੇ, ਇਸ ਲਈ ਆਪਾਂ ਨੇ ਚੌਲ ਵਿੱਚ ਪਾ ਲਏ ਇਹਦੇ। ਦੇਸੀ ਚੀਜ਼ਾਂ ਨੇ, ਦੇਸੀ ਨੁਕਤਾ ਜੀ, ਕੋਈ ਚੀਜ਼ ਐ ਨਹੀਂ ਹੈਗੀ ਸਾਈਡ ਇਫੈਕਟ ਵਾਲੀ, ਸਾਰੀਆਂ ਚੀਜ਼ਾਂ ਵਧੀਆ ਨੇ, ਆਪਣੇ ਘਰ ਦੀਆਂ ਚੀਜ਼ਾਂ ਨੇ। ਮੈਂ ਤਾਂ ਕਈ ਵਾਰ ਲਾ ਕੇ ਦੇਖੀ ਹੈ ਜੀ ਬਾਹਰਲੀ mehndi, ਜਮੀ ਵਾਲਾਂ ਨੂੰ ਕੈੜੇ ਬਣਾ ਦਿੰਦੀ ਆ, ਫੁੱਲੇ ਫੁੱਲੇ ਵਾਲ ਰਹਿੰਦੇ ਨੇ, ਜਮੀ ਨਹੀਂ ਚਿਪਦੇ ਹੈਗੇ, ਨਰਮ ਨਹੀਂ ਹੁੰਦੇ। ਲੋ ਜੀ, ਦੇਖੋ ਆਪਣਾ ਗਾੜਾ ਹੋ ਗਿਆ ਘੋਲ, ਬਿਲਕੁਲ ਗਾੜਾ ਹੋ ਗਿਆ ਜਿਹੜਾ ਆਪਾਂ ਨੇ ਪਾਣੀ ਉਹ ਕਰਿਆ ਸੀ। ਹੁਣ ਇਹਨੂੰ ਆਪਾਂ ਠੰਡਾ ਕਰ ਲੈਂਦੇ ਹਾਂ, ਬਿਲਕੁਲ ਠੰਡਾ ਕਰ ਲੈਂਦੇ ਇਹਨੂੰ ਆਪਾਂ। ਲਓ ਜੀ, ਪਾਣੀ ਆਪਣਾ ਚੰਗੀ ਤਰ੍ਹਾਂ ਠੰਡਾ ਹੋ ਗਿਆ। ਹੁਣ ਆਪਾਂ ਇਹਨੂੰ ਗਲਾਸ ਦੇ ਵਿੱਚ ਪੁਣ ਲੈਂਦੇ ਹਾਂ। ਹੁਣ ਆਪਾਂ mehndi ਲੈਂਦੇ ਹਾਂ। ਲਓ ਜੀ, ਆਪਾਂ mehndi ਲੈਂਦੇ ਹਾਂ, ਜਿੰਨੀ ਕੁ mehndi ਦੀ ਆਪਾਂ ਨੂੰ ਲੋੜ ਆ। ਆਪਾਂ ਨੇ mehndi ਲੈ ਲਈ। ਲਓ ਜੀ, mehndi ਆਪਾਂ ਨੇ ਲੈ ਲਈ। ਹੁਣ ਇਹਦੇ ਵਿੱਚ ਥੋੜਾ ਥੋੜਾ ਪਾਣੀ ਪਾ ਕੇ ਆਪਾਂ mehndi ਨੂੰ ਘੋਲ ਬਣਾ ਲੈਂਦੇ ਹਾਂ। ਰੇਸ਼ਮ ਵਰਗੇ ਵਾਲ ਹੋ ਜਾਣਗੇ ਤੁਹਾਡੇ, ਬਹੁਤ ਨਰਮ ਨਰਮ। ਥੋੜਾ ਥੋੜਾ ਪਾਣੀ ਪਾ ਕੇ ਆਪਾਂ ਘੋਲ ਲਵਾਂਗੇ, ਕਿਉਂਕਿ ਵੱਧ ਪਾਣੀ ਵੀ ਨਾ ਪੈ ਜਾਵੇ ਜੀ। ਜਿੰਨੀ ਕੁ ਆਪਾਂ ਨੂੰ ਲਾਉਣ ਦੀ ਜ਼ਰੂਰਤ ਆ, ਗਾੜੀ ਰੱਖਣੀ ਆ, ਪਤਲੀ ਰੱਖਣੀ ਆ, ਉਨਾ ਕੁ ਆਪਾਂ ਇਹਦੇ ਵਿੱਚ ਪਾਣੀ ਰਲਾ ਲੈਂਦੇ ਹਾਂ। ਚੰਗੀ ਤਰ੍ਹਾਂ ਮੈਸ਼ ਕਰ ਲੈਂਦੇ ਹਾਂ, ਤਾਂ ਜੋ ਜਿਹੜੀਆਂ ਗੰਢਾਂ ਜਿਹੀਆਂ ਨੇ ਵਿੱਚ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਣ। ਆਪਾਂ ਹੋਰ ਪਾਣੀ ਪਾ ਲੈਂਦੇ ਹਾਂ ਜੀ ਵਿੱਚ। ਦੇਖੋ ਹੁਣ ਇਹ color ਚੇਂਜ ਹੋ ਗਿਆ। ਆਪਾਂ ਹੋਰ ਪਾਣੀ ਵਿੱਚ ਪਾ ਲੈਂਦੇ ਹਾਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ।
ਉਨੀ ਦੇਰ ਤੱਕ ਮਿਕਸ ਕਰਾਂਗੇ ਜਿੰਨੀ ਦੇਰ ਤੱਕ ਇਹ ਇੱਕ ਸਾਰ ਨਹੀਂ ਹੋ ਜਾਂਦੀ, ਗੰਢਾਂ ਜਿਹੀਆਂ ਵਿੱਚੋਂ ਮਰ ਨਹੀਂ ਜਾਂਦੀਆਂ। ਲਓ ਜੀ, mehndi ਆਪਣੀ ਘੁਲ ਗਈ। ਹੁਣ ਇਹਨੂੰ ਆਪਾਂ ਪੂਰੀ ਰਾਤ ਵਾਸਤੇ ਢੱਕ ਕੇ ਰੱਖ ਦੇਵਾਂਗੇ। ਇੱਕ ਰਾਤ ਪੂਰੀ ਢੱਕ ਕੇ ਰੱਖਾਂਗੇ। ਸਵੇਰੇ ਨੂੰ ਤੁਸੀਂ ਇਹਦਾ color ਦੇਖਿਓ, ਆਪਾਂ ਦਿਖਾਵਾਂਗੇ ਤੁਹਾਨੂੰ ਸਵੇਰੇ। ਹੁਣ ਇਹਨੂੰ ਆਪਾਂ ਇੱਕ ਰਾਤ ਵਾਸਤੇ ਪੂਰੀ ਢੱਕ ਕੇ ਰੱਖ ਦਿੰਨੇ ਆ। ਸਵੇਰੇ ਲਾਵਾਂਗੇ ਇਹਨੂੰ ਆਪਾਂ, ਜਦੇ ਨਹੀਂ ਲਾਉਣੀ ਬਣਾ ਕੇ, ਇੱਕ ਰਾਤ ਰੱਖਣੀ ਆ, ਦੂਜੇ ਦਿਨ ਲਾਉਣੀ ਆ ਸਿਰ 'ਚ। ਹੁਣ ਇਹਨੂੰ ਆਪਾਂ ਢੱਕ ਦਿੰਦੇ ਆ, ਢੱਕ ਕੇ ਰੱਖ ਦਿੰਨੇ ਆ। ਸਵੇਰੇ ਮਿਲਾਂਗੇ ਫਿਰ ਤੁਹਾਨੂੰ, ਸਵੇਰੇ ਆਪਾਂ ਇਹਦਾ color ਦਿਖਾਉਂਦੇ ਆ ਵੀ ਕਿੰਨਾ ਚੇਂਜ ਹੁੰਦਾ। ਬਿਲਕੁਲ ਕਾਲੀ ਹੋ ਜਾਣਾ ਇਹਨੇ ਸਵੇਰੇ ਤੱਕ। ਲਓ ਜੀ, mehndi ਆਪਾਂ ਨੇ ਪੂਰੀ ਰਾਤ ਭਿਉਂ ਕੇ ਰੱਖੀ। ਇਹਦਾ color ਦੇਖੋ ਕਾਲਾ ਹੋ ਗਿਆ। ਕੈਮਰੇ 'ਚ ਥੋੜਾ ਜਿਹਾ ਹੋਰ ਰੁੜਦਾ ਹੁੰਦਾ, ਹੁਣ ਕਾਲਾ ਹੋ ਗਿਆ। ਇਹ ਹੁਣ ਵਾਲ ਲਾਲ ਨਹੀਂ ਕਰੂਗੀ, ਆਪਣੇ ਕਾਲੇ ਕਰੂਗੀ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਜਿਹੜੀਆਂ ਭੈਣਾਂ ਲਾਲ mehndi ਲਾਉਂਦੀਆਂ ਨੇ, ਕਿਉਂਕਿ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ। ਇਹ ਐਵੇਂ ਕਰਕੇ ਲਾਇਆ ਕਰੋ, ਫਿਰ ਵਾਲ ਲਾਲ ਨਹੀਂ ਹੁੰਦੇ। ਚਲੋ ਜੀ, ਹੁਣ ਆਪਾਂ ਲਾ ਲਾਂਗੇ ਇਹਨੂੰ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀਆਂ ਲੱਗਦੀਆਂ ਨੇ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।